ਰਸੋਈ ਘਰ 'ਚ ਇਹ ਗਲਤੀਆਂ ਕਰਦੀਆਂ ਨੇ ਨੁਕਸਾਨ, ਬੀਬੀਆਂ ਰਸੋਈ ਦੀ ਸੰਭਾਲ ਕਰਨ ਸਮੇਂ ਰੱਖਣ ਧਿਆਨ, ਖੁਸ਼ਹਾਲੀ ਬਣਾਈ ਰੱਖਣ ਲਈ ਅਪਣਾਓ ਇਹ tips. ਘਰ ਵਿੱਚ ਖੁਸ਼ਹਾਲੀ ਲਿਆਉਣ ਲਈ ਰਸੋਈ ਵਿੱਚ ਰਾਜ ਲੁਕੇ ਹੋਏ ਹਨ। ਸ਼ਾਸਤਰਾਂ ਅਨੁਸਾਰ ਰਸੋਈ ਘਰ ਦੀ ਸੰਭਾਲ ਕਰਨ ਨਾਲ ਅੰਨ ਦੇਵਤਾ ਦੀ ਕਦਰ ਵੱਧਦੀ ਹੈ। ਅੰਨ ਭਗਵਾਨ ਦੀ ਕਦਰ ਕਰਨ ਨਾਲ ਘਰਾਂ ਵਿੱਚ ਖੁਸ਼ਹਾਲੀ ਆਉਣੀ ਸੰਭਵ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਰਸੋਈ ਘਰ ਦੀ ਸੰਭਾਲ ਕਰਦਿਆਂ ਖੁਸ਼ਹਾਲੀ ਦੇ ਰਾਹ ਖੋਲ੍ਹੇ ਜਾ ਸਕਦੇ ਹਨ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਚੈਨਲ ਤੇ ਨਵੇਂ ਆਏ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਅੰਤ ਤੱਕ ਦੇਖਦੇ ਰਹਿਣਾ ਤੇ ਚਲੋ ਸ਼ੁਰੂ ਕਰਦੇ ਹਾਂ। ਰਸੋਈ ਵਿੱਚ ਕਦੇ ਵੀ ਗੰਦੇ ਅਤੇ ਜੂਠੇ ਭਾਂਡਿਆਂ ਨੂੰ ਨਹੀਂ ਛੱਡਣਾ ਚਾਹੀਦਾ। ਅਜਿਹਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਕੁਝ ਬਰਤਨਾਂ ਨੂੰ ਗਲਤੀ ਨਾਲ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਇਸ ਨਾਲ ਵਿੱਤੀ ਸੰਕਟ ਪੈਦਾ ਹੋ ਸਕਦਾ ਹੈ। ਆਓ ਤੁਹਾਨੂੰ ਦੱਸੀਏ ਕਿ ਉਹ ਕਿਹੜੇ ਭਾਂਡੇ ਹਨ ਅਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਰਸੋਈ ਵਿੱਚ ਰੱਖਣਾ ਸਹੀ ਹੈ। ਸ਼ਾਸਤਰਾਂ ਅਨੁਸਾਰ ਰਸੋਈ ਇੱਕ ਬਹੁਤ ਮਹੱਤਵਪੂਰਨ ਅਤੇ ਜ਼ਰੂਰੀ ਸਥਾਨ ਹੈ। ਰਸੋਈ ਨੂੰ ਸਹੀ ਢੰਗ ਨਾਲ ਬਣਾਉਣਾ ਚਾਹੀਦਾ ਹੈ ਤਾਂ ਜੋ ਕੋਈ ਸਮੱਸਿਆ ਨਾ ਆਵੇ। ਕੁਝ ਲੋਕਾਂ ਨੇ ਆਪਣੀ ਰਸੋਈ ਨੂੰ ਬਹੁਤ ਵਧੀਆ ਢੰਗ ਨਾਲ ਸਜਾਇਆ ਹੁੰਦਾ ਹੈ, ਉੱਥੇ ਸਭ ਕੁਝ ਠੀਕ ਤਰ੍ਹਾਂ ਰੱਖਿਆ ਹੁੰਦਾ ਹੈ। ਮਸਾਲਿਆਂ ਦੇ ਡੱਬਿਆਂ ਤੋਂ ਲੈ ਕੇ ਭਾਂਡਿਆਂ ਤੱਕ ਇਹਨਾਂ ਨੂੰ ਸੰਗਠਿਤ ਢੰਗ ਨਾਲ ਰੱਖਿਆ ਜਾਂਦਾ ਹੈ। ਇਸ ਦੇ ਨਾਲ ਹੀ ਕੁਝ ਲੋਕਾਂ ਦੀ ਰਸੋਈ ਬਹੁਤ ਗੰਦੀ ਅਤੇ ਵਿਗੜੀ ਹੋਈ ਵੀ ਹੁੰਦੀ ਹੈ। ਸਾਰਾ ਸਮਾਨ ਇੱਧਰ-ਉੱਧਰ ਫੈਲਿਆ ਹੁੰਦਾ ਹੈ। ਖਾਸ ਤੌਰ ਤੇ ਭਾਂਡੇ ਇੱਧਰ-ਉੱਧਰ ਪਏ ਹੁੰਦੇ ਨੇ ਅਤੇ ਉਲਟੇ ਰੱਖੇ ਹੁੰਦੇ ਨੇ। ਰਸੋਈ ਵਿੱਚ ਬਰਤਨਾਂ ਨੂੰ ਕਦੇ ਵੀ ਅਣਗੌਲਿਆ ਨਹੀਂ ਛੱਡਣਾ ਚਾਹੀਦਾ, ਖਾਸ ਕਰਕੇ ਰਾਤ ਨੂੰ। ਇਸ ਦੇ ਨਾਲ ਹੀ ਕਿਸੇ ਨੂੰ ਕਦੇ ਵੀ ਕੁਝ ਬਰਤਨਾਂ ਨੂੰ ਉਲਟਾ ਜਾਂ ਗਲਤ ਦਿਸ਼ਾ ਵਿੱਚ ਰੱਖਣ ਦੀ ਗਲਤੀ ਨਹੀਂ ਕਰਨੀ ਚਾਹੀਦੀ। ਅਕਸਰ ਲੋਕ ਕੁਝ ਬਰਤਨਾਂ ਨੂੰ ਸਾਫ਼ ਕਰਨ ਜਾਂ ਵਰਤਣ ਤੋਂ ਬਾਅਦ ਉਲਟਾ ਰੱਖਦੇ ਹਨ। ਅਜਿਹਾ ਕਰਨ ਨਾਲ ਅਸ਼ੁਭ ਨਤੀਜੇ ਮਿਲ ਸਕਦੇ ਹਨ। ਤਾਂ ਆਓ ਜਾਣਦੇ ਹਾਂ ਕਿ ਕਿਹੜੇ ਬਰਤਨਾਂ ਨੂੰ ਉਲਟਾ ਰੱਖਣ ਦੀ ਗਲਤੀ ਨਹੀਂ ਕਰਨੀ ਚਾਹੀਦੀ। ਕਿਹੜੇ ਭਾਂਡੇ ਉਲਟੇ ਨਹੀਂ ਰੱਖਣੇ ਚਾਹੀਦੇ? ਤਵਾ। ਸ਼ਾਸਤਰਾਂ ਅਨੁਸਾਰ ਜਿਸ ਤਰ੍ਹਾਂ ਰਾਤ ਨੂੰ ਰਸੋਈ 'ਚ ਜੂਠੇ ਬਰਤਨ ਨਹੀਂ ਛੱਡਣੇ ਚਾਹੀਦੇ, ਉਸੇ ਤਰ੍ਹਾਂ ਕੁਝ ਬਰਤਨਾਂ ਨੂੰ ਉਲਟਾ ਵੀ ਨਹੀਂ ਰੱਖਣਾ ਚਾਹੀਦਾ। ਜੇ ਤੁਸੀਂ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਉਲਟਾ ਰੱਖਦੇ ਹੋ ਤਾਂ ਇਹ ਅਸ਼ੁਭ ਹੈ। ਗਲਤੀ ਨਾਲ ਵੀ ਅਜਿਹਾ ਨਾ ਕਰੋ। ਕਈ ਲੋਕਾਂ ਦੀ ਇਹ ਆਦਤ ਹੁੰਦੀ ਹੈ ਕਿ ਰੋਟੀ ਬਣਾਉਣ ਤੋਂ ਬਾਅਦ ਉਹ ਤਵੇ ਨੂੰ ਚੁੱਲ੍ਹੇ ਤੋਂ ਉਤਾਰ ਕੇ ਉਲਟਾ ਰੱਖ ਦਿੰਦੇ ਹਨ। ਅਜਿਹਾ ਕਰਨ ਨਾਲ ਘਰ ਵਿੱਚ ਪੈਸੇ ਦੀ ਕਮੀ ਹੋ ਸਕਦੀ ਹੈ। ਤੁਹਾਨੂੰ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹੇ 'ਚ ਤੁਹਾਡੇ ਤੇ ਕਰਜ਼ੇ ਦਾ ਬੋਝ ਵੀ ਵੱਧ ਸਕਦਾ ਹੈ। ਅੱਗੇ ਹੈ ਕੜਾਹੀ। ਤਵੇ ਦੀ ਤਰ੍ਹਾਂ ਕੜਾਹੀ ਨੂੰ ਵੀ ਕਦੇ ਵੀ ਉਲਟਾ ਨਹੀਂ ਰੱਖਣਾ ਚਾਹੀਦਾ। ਸ਼ਾਸਤਰਾਂ ਅਨੁਸਾਰ ਜਦੋਂ ਤੁਸੀਂ ਲਗਾਤਾਰ ਸਫਾਈ ਕਰਨ ਤੋਂ ਬਾਅਦ ਰਸੋਈ ਵਿੱਚ ਕੜਾਹੀ ਨੂੰ ਉਲਟਾ ਰੱਖਦੇ ਹੋ ਤਾਂ ਇਹ ਨਕਾਰਾਤਮਕ ਊਰਜਾ ਨੂੰ ਵਧਾਉਂਦਾ ਹੈ। ਇਹਨਾਂ ਦੀ ਵਰਤੋਂ ਕਰਨ ਤੋਂ ਬਾਅਦ ਤਵਾ ਅਤੇ ਕੜਾਹੀ ਨੂੰ ਹਮੇਸ਼ਾ ਸਾਫ਼ ਰੱਖੋ, ਨਹੀਂ ਤਾਂ ਗਰੀਬੀ ਆ ਸਕਦੀ ਹੈ।
ਇਹਨਾਂ ਦੋਹਾਂ ਭਾਂਡਿਆਂ ਨੂੰ ਉਲਟਾ ਰੱਖਣ ਨਾਲ ਰਾਹੂ ਦਾ ਦੋਸ਼ ਹੁੰਦਾ ਹੈ। ਇਹਨਾਂ ਦੀ ਵਰਤੋਂ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਧੋ ਕੇ ਰੱਖ ਦਿਓ, ਨਹੀਂ ਤਾਂ ਪਰਿਵਾਰ ਦੇ ਮੈਂਬਰਾਂ ਦੀ ਤਰੱਕੀ ਵਿੱਚ ਰੁਕਾਵਟ ਆ ਸਕਦੀ ਹੈ। ਘਰ ਵਿੱਚ ਕਲੇਸ਼ ਅਤੇ ਅਸ਼ਾਂਤੀ ਹੋ ਸਕਦੀ ਹੈ। ਭਾਂਡੇ ਕਿਸ ਦਿਸ਼ਾ ਵਿੱਚ ਰੱਖਣੇ ਚਾਹੀਦੇ ਹਨ? ਬਰਤਨਾਂ ਨੂੰ ਉਲਟਾ ਰੱਖਣ ਜਾਂ ਗਲਤ ਦਿਸ਼ਾ 'ਚ ਰੱਖਣ ਤੇ ਮਾਤਾ ਅੰਨਪੂਰਣਾ ਗੁੱਸੇ ਹੋ ਸਕਦੇ ਨੇ। ਇਹ ਸੀ ਅੱਜ ਦੀ ਵੀਡੀਓ। ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।